ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ? ਠੀਕ ਹੈ, ਵਾਹਿਗੁਰੂ ਠੀਕ ਰੱਖੇ ਜੀ। ਆਜੋ ਅੱਜ ਆਪਾਂ ਬਣਾਈਏ ਹਰੀ ਮਿਰਚ ਦਾ ਅਚਾਰ। ਆਪਾਂ 250 ਗ੍ਰਾਮ ਹਰੀ ਮਿਰਚ ਲਿੱਤੀ ਆ ਤੇ ਇਸ ਤਰ੍ਹਾਂ ਦੀ ਮਿਰਚ ਲੈ ਲੈਣੀ ਹੈ ਤੇ ਨਾ ਬਹੁਤੀ ਛੋਟੀ ਹੋਵੇ, ਨਾ ਬਹੁਤੀ ਮੋਟੀ ਹੋਵੇ, ਇਸ ਤਰ੍ਹਾਂ ਦੀ ਲੈਣੀ ਆ ਬਸ ਠੀਕ ਠੀਕ ਮਿਰਚ, ਮੀਡੀਅਮ ਸਾਈਜ਼ ਦੀ। ਤੇ ਆਪਾਂ ਇਹਨਾਂ ਨੂੰ ਡੰਡੀਆਂ ਲਾਹ ਲਈਆਂ, ਲਾਹ ਕੇ ਆਪਾਂ ਇਹਨਾਂ ਨੂੰ ਧੋ ਲਿਆ, ਧੋ ਕੇ ਇਹਨਾਂ ਨੂੰ ਬਿਲਕੁਲ ਸਾਫ਼ ਕਰ ਲਿਆ, ਸੁਕਾ ਲਿਆ ਇਹਨਾਂ ਨੂੰ ਥੋੜਾ ਚਿਰ ਪੱਖੇ ਥੱਲੇ। ਫਿਰ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਕੱਪੜੇ ਨਾਲ ਪੋਂਛ ਲਿਆ, ਬਿਲਕੁਲ ਪੋਂਛ ਕੇ ਸੁਕਾ ਲਿਆ ਕਿ ਇਹਦੇ 'ਚ ਪਾਣੀ ਨਹੀਂ, ਗਿੱਲਾ ਨਹੀਂ ਹੋਣਾ ਚਾਹੀਦਾ। ਤੇ ਹੁਣ ਆਪਾਂ ਇਹਨਾਂ ਨੂੰ ਅਚਾਰ ਬਣਾਉਣਾ ਇਹਦਾ। ਤੇ ਅਚਾਰ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਕਿ ਤੁਸੀਂ ਕਿਸੇ ਚੀਜ਼ ਦੇ ਨਾਲ ਵੀ ਖਾ ਸਕਦੇ ਹੋ। ਹਰ ਫੁਲਕਾ, ਪਰੌਂਠੀ, ਮੂਲੀ ਵਾਲੀ ਪਰੌਂਠੀ, ਪਰੌਂਠਾ ਹੋਵੇ ਜਾਂ ਆਲੂ ਵਾਲਾ ਪਰੌਂਠਾ ਹੋਵੇ ਜਾਂ ਕੋਈ ਤੰਦੂਰੀ ਪਰੌਂਠਾ ਹੋਵੇ, ਜੋ ਵੀ ਹੋਵੇ ਤੁਸੀਂ ਉਹਦੇ ਨਾਲ ਖਾ ਸਕਦੇ ਹੋ। ਮਿਰਚ ਅਚਾਰ ਵੈਸੇ ਬਹੁਤ ਸਵਾਦ ਲੱਗਦਾ। ਤੇ ਹੁਣ ਤੁਸੀਂ ਮੇਰੇ ਤਰੀਕੇ ਨਾਲ ਬਣਾਓ। ਚਲ, ਹਾਂਜੀ, ਇਹ ਆਪਾਂ ਲਿੱਤੀ ਜੇ ਸੌਂਫ ਹਰੀ 3 ਚਮਚੇ, ਤੇ ਇਹ ਆਪਾਂ ਲਿੱਤੇ ਜੇ, ਇਹ ਤੂੰ ਫੜ, ਕਿੰਨੇ?
1.5 ਚਮਚ।
1.5 ਚਮਚ ਆਪਾਂ ਮੇਥੀ ਦਾਣਾ ਲਿੱਤਾ ਜੇ, 1 ਚਮਚ ਆਪਾਂ ਜੀਰਾ ਲਿੱਤਾ ਹੈ ਤੇ 1 ਚਮਚ ਆਪਾਂ ਜਵੈਣ ਲਿੱਤੀ ਹੈ। ਇਹਨਾਂ ਨੂੰ ਆਪਾਂ ਕਰਨਾ ਰੋਸਟ। ਇਧਰ ਕੜਾਹੀ ਬਾਲੋ, ਕੜਾਹੀ ਰੱਖ ਲਈ ਹੈ। ਸਾਰੇ ਨੂੰ ਪਾ ਦੇ, ਪਲਟ ਦੇ। ਆਪਾਂ ਇਹਨਾਂ ਨੂੰ ਰੋਸਟ ਕਰ ਲੈਣਾ, ਬਾਲੀ ਥੱਲੇ। ਚੰਗੀ ਤਰ੍ਹਾਂ ਇਹਨੂੰ ਰੋਸਟ ਕਰ ਲਓ। ਇਹ ਦੇਖੋ, ਹੋ ਗਿਆ, ਹੁਣ ਆਪਾਂ ਰੋਸਟ ਕਰ ਲਿਆ। ਹੁਣ ਇਹਨੂੰ ਆਪਾਂ ਕਿਸੇ ਪਲੇਟ ਦੇ ਵਿੱਚ ਆਪਾਂ ਪਲਟ ਲਾਂਗੇ। ਇਹਨੂੰ ਆਪਾਂ ਠੰਡਾ ਕਰਾਂਗੇ, ਠੰਡਾ ਕਰਕੇ ਆਪਾਂ ਇਹਨੂੰ ਵੇਟ ਕਰਨਾ। ਚਲੋ। ਆਹ ਮਿਰਚ ਆਪਾਂ ਸੁਕਾ ਲਈ ਸੀ ਜਿਹੜੀ ਧੋ ਕੇ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਲੰਬੀ ਦੇ ਰੁੱਖ 'ਚ ਇਸ ਤਰ੍ਹਾਂ ਚੀਰਾ ਦੇਣਾ ਇਹਨੂੰ ਆਪਾਂ, ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ ਚੀਰਾ ਦੇ ਦੇਣਾ। ਇਹ ਦੇਖੋ, ਸਾਰੀ ਮਿਰਚ ਨੂੰ ਆਪਾਂ ਇਸ ਤਰ੍ਹਾਂ ਚੀਰਾ ਦੇ ਦੇਣਾ, ਸਾਰੀਆਂ ਮਿਰਚਾਂ ਨੂੰ ਇਸ ਤਰ੍ਹਾਂ ਕਰਕੇ। ਦੇਖੋ, ਇੱਕ ਹੋਰ ਚੀਰ ਕੇ ਦਿਖਾ ਦੇ, ਦੂਜੇ ਰੁੱਖ ਚੀਰ ਲੈ ਭਾਵੇਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਸਾਰੀਆਂ ਚੀਰ ਲੈਣੀਆਂ। ਆਪਾਂ ਹੁਣ ਇਹਨੂੰ ਮਿਕਸੀ ਦੇ ਜਾਰ 'ਚ ਪਾਉਣ ਲੱਗੇ ਆਂ। ਪਾ ਲਿਆ। ਇਹਦੇ 'ਚ ਆਪਾਂ ਬਸ, ਬਸ, ਬਸ 1 ਚਮਚ ਕਾਲਾ ਨਮਕ ਪਾਉਣਾ। ਅੱਧੀ ਚਮਚ ਆਪਾਂ ਪੀਸੀ ਹੋਈ ਕਾਲੀ ਮਿਰਚ ਪਾਣੀ ਹੈ ਤੇ 1 ਚਮਚ ਆਪਾਂ ਰੰਗਦਾਰ ਮਿਰਚ ਪਾਣੀ ਹੈ।
ਅੱਛਾ, ਤੇ ਨਮਕ ਦੂਸਰਾ ਸਫੇਦ ਨਮਕ ਪਾਣਾ ਹੈ, 1.5 ਚਮਚ ਆਪਾਂ ਸਫੇਦ ਨਮਕ ਪਾਣਾ ਹੈ, ਕਿਉਂਕਿ ਆਪਾਂ 250 ਗ੍ਰਾਮ ਪਾਈ ਸੀ, ਮਿਰਚ ਹੈਗੀ ਸੀ ਸਾਡੇ ਕੋਲ 250 ਗ੍ਰਾਮ, ਉਹਦੇ ਅਨੁਸਾਰ ਅਸੀਂ ਇੰਨਾ ਸਮਾਨ ਪਾਣਾ। ਤੇ ਇਹਦੇ 'ਚ ਇੱਕ ਰਾਈ ਪਾਣੀ ਹੈ, ਹਾਂ, ਹਿੰਗ ਪਾਣੀ ਹੈ ਆਪਾਂ ਇਹਦੇ 'ਚ ਅੱਧੀ ਚਮਚ ਹਿੰਗ ਪਾਣੀ ਹੈ। ਮਸਾਲਾ ਬਣਾਉਣਾ ਹੈ, ਇਹਦੇ ਨਾਲ ਮਿਰਚ ਖਰਾਬ ਨਹੀਂ ਹੁੰਦੀ। ਤੇ ਰਾਈ ਕਿੱਥੇ? ਇਹ 'ਚ ਆਪਾਂ ਰਾਈ ਪਾਣੀ ਹੈ, 2 ਚਮਚੇ ਰਾਈ ਪਾ ਦੇਣੀ ਹੈ। ਆਪਾਂ ਪੀਸੀ ਹੋਈ ਰਾਈ ਪਾਈ ਹੈ। ਤੇ ਕਲੌਂਜੀ ਉਹ ਬਾਅਦ ਵਿੱਚ ਰੱਖਾਂਗੇ। ਚਲੋ, ਹੁਣ ਆਪਾਂ ਇਹਨੂੰ ਪੀਸ ਲੈਣਾ, ਬੀਟ ਕਰ ਲੈਣਾ। ਰੱਖ ਲਿਆ ਸਰੋਂ ਦਾ ਤੇਲ, 1 ਕੱਪ ਆਪਾਂ ਤੇਲ ਪਾਇਆ ਇਹਦੇ 'ਚ। ਤੇ ਇਹਦੇ 'ਚ ਆਪਾਂ ਹਿੰਗ ਪਾਣੀ ਹੈ ਥੋੜ੍ਹੀ ਜਿਹੀ, ਥੋੜ੍ਹਾ ਗਰਮ ਹੋ ਜਾਂਦਾ ਫਿਰ ਪਾਉਂਦੇ ਆ। ਤੇ ਇੱਧਰ ਆਪਾਂ ਮਸਾਲਾ ਕਰ ਲਿਆ। ਇਹ ਦੇਖੋ, ਬਹੁਤਾ ਇਹਨੂੰ ਬਰੀਕ ਨਹੀਂ ਕਰਨਾ, ਦੜਫੜਾ ਜਿਹਾ ਕਰਨਾ, ਪਰ ਥੋੜ੍ਹਾ ਥੋੜ੍ਹਾ ਦਿਸਦਾ ਹੋਵੇ ਕਿ ਵਿੱਚ ਸੌਂਫ ਦਿਸਣ ਡਈ ਹੈ ਵਿੱਚ ਥੋੜ੍ਹੀ ਥੋੜ੍ਹੀ। ਤੇ 1 ਚਮਚ ਆਪਾਂ ਇਹਦੇ 'ਚ ਕਲੌਂਜੀ ਪਾਈ ਹੈ, ਆਪਾਂ ਪੀਸੀ ਨਹੀਂ ਹੈ। ਤੇ ਇਹਦੇ 'ਚ ਹੁਣ ਆਪਾਂ ਉਹ ਪਾਣਾ ਜੇ ਤੇਲ, ਥੋੜ੍ਹਾ ਜਿਹਾ ਪਾ ਕੇ ਇਹਨੂੰ ਆਪਾਂ ਥੋੜ੍ਹਾ ਜਿਹਾ ਗਿੱਲਾ ਕਰਨਾ ਭਰਨ ਵਾਸਤੇ। ਅੱਧਾ ਚਮਚ ਆਪਾਂ ਇਹਦੇ 'ਚ ਤੇਲ 'ਚ ਹਿੰਗ ਪਾ ਦੇਣੀ ਹੈ। ਇਹਨੂੰ ਆਪਾਂ ਹਿਲਾ ਦੇਣਾ। ਹਿਲਾ ਹੋ ਗਿਆ, ਹਿਲਾ ਲੈ ਚੰਗੀ ਤਰ੍ਹਾਂ ਵਿੱਚ ਸਾਰੇ ਤੇਲ ਨੂੰ। ਇਹ 'ਚ ਆਪਾਂ ਹੁਣ 2 ਚਮਚੇ ਇਹਦੇ 'ਚ ਮਸਾਲੇ 'ਚ ਪਾ ਲੈਣੇ ਆ ਤੇਲ ਦੇ ਭਰ ਕੇ, ਗਰਮ ਤੇਲ ਦੇ। ਇੱਕ ਹੋਰ ਪਾ ਦੇ। ਚਲੋ ਬਸ, ਇਹਨੂੰ ਸਿਰਕਾ ਪਾ ਹੁਣ। 2 ਚਮਚੇ ਆਪਾਂ ਸਿਰਕੇ ਦੇ ਪਾਣੇ ਆ। ਸਿਰਕੇ ਦੇ ਨਾਲ ਅਚਾਰ ਖਰਾਬ ਨਹੀਂ ਹੁੰਦਾ, ਜਿੰਨਾ ਚਿਰ ਮਰਜ਼ੀ ਪਿਆ ਰਵੇ। 2 ਚਮਚੇ ਆਪਾਂ ਪਾ ਤੇ ਸਿਰਕੇ ਦੇ, ਇਹਨੂੰ ਹਿਲਾ ਲੈਣਾ ਹੁਣ ਚੰਗੀ ਤਰ੍ਹਾਂ। ਅਸੀਂ ਰਾਈ ਇਸ ਕਰਕੇ ਪਾਈ ਕਿ ਰਾਈ ਦੇ ਨਾਲ ਖਟਿਆਈ ਹੋ ਜਾਂਦੀ ਹੈ। ਜੇ ਕੋਈ ਨਹੀਂ ਰਾਈ ਪਾਉਂਦਾ ਤੇ ਉਹ ਨਿੰਬੂ ਨਿਚੋੜ ਕੇ ਪਾ ਲੈ ਸਕਦਾ ਹੈ। ਦੱਸ ਕਿਸ ਤਰ੍ਹਾਂ ਦਾ ਹੋਇਆ? ਤਾਂ ਨੂੰ ਕਰ, ਹੋ ਗਿਆ, ਗਿੱਲਾ ਗਿੱਲਾ ਹੋਇਆ ਨਾ। ਚਲੋ, ਇਸ ਤਰ੍ਹਾਂ ਹੁਣ ਬਣ ਗਿਆ। ਆਪਾਂ ਹੁਣ ਇਹਨੂੰ ਭਰਨਾ ਹੈ। ਆਹ ਦੇਖੋ, ਇਸ ਤਰ੍ਹਾਂ ਮਿਰਚ ਨੂੰ ਖੋਲ੍ਹ ਲੈਣਾ, ਖੋਲ੍ਹ ਕੇ ਆਪਾਂ ਇਸ ਤਰ੍ਹਾਂ ਇਹ ਮਸਾਲੇ ਨੂੰ ਚੰਗੀ ਤਰ੍ਹਾਂ ਇਹਨੂੰ ਭਰ ਲੈਣਾ।
ਦੇਖੋ, ਇਸ ਤਰ੍ਹਾਂ ਆਪਾਂ ਰੱਖੀ ਜਾਣਾ ਭਰ ਭਰ ਕੇ। ਪਲੇਟ ਲੈ ਲੈਣੀ ਇੱਕ। ਹਾਂਜੀ, ਇਸ ਤਰ੍ਹਾਂ ਵੇਖ ਲਓ, ਆਪਾਂ ਭਰ ਲਈਆਂ। ਇਸ ਤਰ੍ਹਾਂ ਹੀ ਸਾਰੀਆਂ ਇਸ ਤਰ੍ਹਾਂ ਆਪਾਂ ਭਰਨੀਆਂ। ਤੇ ਮੈਂ ਹਲਦੀ ਪਾਣਾ ਭੁੱਲ ਗਈ ਸੀ, ਅੱਧਾ ਚਮਚ ਆਪਾਂ ਹਲਦੀ ਦਾ ਪਾਇਆ ਮਸਾਲੇ 'ਚ। ਇਸ ਤਰ੍ਹਾਂ ਹੀ ਰਲਾ ਲਿਆ ਉਹਨੂੰ। ਤੇ ਇਸ ਤਰ੍ਹਾਂ ਆਪਾਂ ਪਾ ਲੈਣੀਆਂ ਸਾਰੀਆਂ, ਇਸ ਤਰ੍ਹਾਂ ਭਰੀ ਜਾਣੀਆਂ ਬਸ। ਇਹ ਲੈ ਲਿਆ ਬਿਆਮ ਛੋਟਾ ਜਿਹਾ ਇਸ ਤਰ੍ਹਾਂ ਦਾ, ਇਹ ਕੱਚ ਦਾ। ਇਹਦੇ 'ਚ ਆਪਾਂ ਇਸ ਤਰ੍ਹਾਂ ਥੋੜ੍ਹੀ ਸੁੱਕੀ ਰਾਈ ਜਿਹੜੀ ਹੈ, ਇਹ ਪਾ ਦੇਣੀ ਹੈ ਬਸ। ਸੁੱਕੀ ਰਾਈ ਪਾ ਕੇ ਆਪਾਂ ਇਸ ਤਰ੍ਹਾਂ ਹੀ ਹੁਣ ਮਿਰਚਾਂ ਪਾ ਦੇਣੀਆਂ ਇਹਦੇ 'ਚ। ਸਾਰੀਆਂ ਮਿਰਚਾਂ ਇਸ ਤਰ੍ਹਾਂ ਪਾ ਦੇਣੀਆਂ। ਹਾਂਜੀ, ਇਹ ਦੇਖੋ, ਆਪਾਂ ਇਹ ਹੁਣ ਪਾਤੀਆਂ ਇਹਦੇ 'ਚ ਮਿਰਚਾਂ। ਪੂਰਾ ਆਪਣਾ ਇਹ 250 ਗ੍ਰਾਮ ਦਾ ਸੀ ਤੇ 250 ਗ੍ਰਾਮ ਇਹਦੇ 'ਚ ਆਈਆਂ ਮਿਰਚਾਂ ਅਚਾਰ। ਹੁਣ ਆਪਾਂ ਇਹਦੇ 'ਚ ਤੇਲ ਜਿਹੜਾ ਆਪਾਂ ਗਰਮ ਕੀਤਾ ਸੀ ਤੇਲ, ਉਹ ਤੇਲ ਪਾ ਦੇਣਾ ਇਹਦੇ 'ਚ। ਇਹ 'ਚ ਤੇਲ, ਜਿੰਨਾ ਤੇਲ ਪਏਗਾ, ਇਹਦੇ 'ਚ ਮਿਰਚ ਖਰਾਬ ਨਹੀਂ ਹੁੰਦੀ। ਇਹ ਦੇਖੋ, ਸਾਰਾ ਪੈ ਗਿਆ। 1 ਕੱਪ ਤੇਲ ਦਾ ਹੈਗਾ ਸੀ। ਸਾਰਾ ਪੂੰਝ ਕੇ ਪਾ ਦੇ, ਪਾ ਦੇ। ਚਲੋ ਠੀਕ ਹੈ। ਇਸ ਤਰ੍ਹਾਂ ਹੁਣ ਪਾ ਲਿਆ ਆਪਾਂ, ਪਾ ਕੇ ਉਹ ਢੱਕਣ ਬੰਦ ਕਰ, ਇਹਨੂੰ ਹਿਲਾਣਾ ਪਾ ਕੇ। ਇਸ ਤਰ੍ਹਾਂ ਆਪਾਂ ਹਿਲਾ ਲਿਆ ਇਹਨੂੰ ਸਾਰੇ ਨੂੰ। ਅੱਛਾ, ਇਹ ਵੇਖੋ, ਇਹ ਵੇਖੋ, ਹਰੀ ਮਿਰਚ ਦਾ ਅਚਾਰ ਪਾਤਾ ਜੇ। ਹੁਣ ਇਹਨੂੰ ਤੁਸੀਂ ਦੋ ਧੁੱਪਾਂ ਲਵਾ ਲਓ ਜੇ ਜਲਦੀ ਖਾਣਾ ਤੇ ਦੋ ਧੁੱਪਾਂ ਲਵਾ ਕੇ ਤੁਸੀਂ ਤੀਸਰੇ ਦਿਨ ਇਹਨੂੰ ਖਾ ਸਕਦੇ ਹੋ। ਤੇ ਬਹੁਤ ਵਧੀਆ ਬਣਦਾ ਹੈ। ਮੇਰੇ ਤਰੀਕੇ ਨਾਲ ਬਣਾਇਓ, ਬਹੁਤ ਆਸਾਨ ਤਰੀਕਾ ਹੈ। ਮੇਰੇ ਤਰੀਕੇ ਨਾਲ ਹੁਣ ਬਣਾ ਕੇ ਤੁਸੀਂ ਖਾਓ। ਹਰ ਕੋਈ ਮਿਰਚ ਦਾ ਅਚਾਰ ਪਸੰਦ ਕਰਦਾ ਹੈ। ਤੁਸੀਂ ਵੀ ਇਸ ਤਰ੍ਹਾਂ ਆਪਣੇ ਘਰ ਦੇ ਵਿੱਚ ਬਣਾਓ ਤੇ ਬਹੁਤ ਸੌਖਾ ਤਰੀਕਾ ਹੈਗਾ ਜੇ ਬਣਾਉਣ ਦਾ। ਤੇ ਹੁਣ ਮੈਨੂੰ ਵੱਧ ਤੋਂ ਵੱਧ ਮੈਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਵੱਧ ਤੋਂ ਵੱਧ ਕਰਨਾ। Thank you.